Thank you ਨਾਮ ਜੀ ਮੇਰਾ ਨਾਮ ਬਾਲਕਿਸ਼ਰ ਪੱਟਿਆ ਸਰ ਠੀਕ ਹੈ ਜੀ ਮੰਡਲ ਬੰਧਾਰ ਮਾਲਪੁਰ ਮੈਂ ਤੇ ਸਾਡੀ ਸਾਰੀ ਟੀਮ ਡਾਕਟਰ ਸੁਹਾ ਸ਼ਰਮਾ ਜੀ ਦਾ ਚੋਣ ਪ੍ਰਚਾਰ ਬਹੁਤ ਜੋਰਾ-ਸ਼ੋਰਾ ਨਾਲ ਕਰ ਰਹੇ ਹੈ ਤੇ ਸਾਨੂੰ 100% ਉਮੀਦ ਹੈ ਕਿ ਇਸ ਵਾਰ ਅਸੀਂ ਹਲਕਾ ਅਨੰਦਪੁਰ ਦੀ ਸੀਟ ਕੋ ਭਾਰੀ ਬਹੁਤ ਨਾਲ ਸਾਡਾ ਸਾਹਮਣੂ ਤੁਹਾਡੇ ਭੇਜਾਂਗੇ ਤੇ ਮੋਦੀ ਸਾਹਿਬ ਦੇ ਹੱਥ ਮਜ਼ਬੂਤ ਕਰਾਂਗੇ ਇਹ ਗੱਲ ਕਹਿੰਦੇ ਹੋਏ ਆਪਾ ਜਿੱਤ ਦੇ ਦਾਵੇਦਾਰ ਵੀ ਆ ਤੇ ਜਿੱਤਾਂਗੇ ਵੀ ਜਰੂਰ ਜੈ શ્રી ਰਾਮ ਜੈ ਜੈ શ્રી ਰਾਮ ਕੀ ਨਾਮ ਆਪਣਾ ਜੀ ਮੈਂ ਅਮਰਜੀਤ ਸਿੰਘ ਪਿੰਡਾ ਜਿਲ੍ਹਾ ਉਪ ਪ੍ਰਧਾਨ ਨੂੰ ਭਾਰਤੀ ਜਨਤਾ ਪਾਰਟੀ ਜਿਲ੍ਹਾ ਹੁਸ਼ਿਆਰਪੁਰ ਦੇਖੋ ਚੋਣਾਂ ਦਾ ਮੌਸਮ ਚੱਲ ਰਿਹਾ ਹੈ ਲੋਕਤੰਤਰ ਦਾ ਜਿਹੜਾ ਸਭ ਤੋਂ ਵੱਡਾ ਤਿਹਾਰ ਚੋਣਾਂ ਦੇਸ਼ ਦੇ ਚੱਲ ਰਿਹਾ ਹੈ ਔਰ ਮੋਦੀ ਜੀ ਦੀ ਲਹਿਰ ਹਰ ਕੋ ਦੇਸ਼ ਦੇ ਹਰ ਕੋਨੇ ਵਿੱਚ ਚੱਲ ਰਹੀ ਹੈ ਔਰ ਕਾਂਗਰਸ ਦੇ 65 ਸਾਲ ਲੈ ਲਓ ਤੇ ਮੋਦੀ ਸਾਹਿਬ ਦੇ 10 ਸਾਲ ਲੈ ਲਓ ਕਾਂਗਰਸ 65 ਸਾਲਾਂ ਵਿੱਚ ਜੋ ਕੰਮ ਨਹੀਂ ਕਰ ਸਕੀ ਦੇ ਇਸ ਲਈ ਜੋ ਮੋਦੀ ਸਾਹਿਬ ਨੇ 10 ਸਾਲਾਂ ਵਿੱਚ ਕਰ ਦਿੱਤੇ ਹਨ ਜਿਨ੍ਹਾਂ ਵਿੱਚ ਸਭ ਤੋਂ ਵੱਡੇ ਮੁੱਦੇ 3 ਧਾਰਾ 370 ਘਟਨਾ ਇੱਕ ਬਹੁਤ ਵੱਡੀ ਗੱਲ ਹੈ ਜੋ ਕਾਂਗਰਸ ਕਹਿੰਦੀ ਸੀ ਇਹ ਕਰੇ ਹੋ ਨਹੀਂ ਸਕਦਾ ਉਹ ਮੋਦੀ ਸਾਹਿਬ ਨੇ ਕੁਝ ਹੀ ਕੁਝ ਹੀ ਮਹੀਨਿਆਂ ਵਿੱਚ ਕਰਕੇ ਦਿਖਾ ਦਿੱਤਾ ਔਰ ਜ श्री भगवान रामचंद्र ਮਹਾਰਾਜ ਦਾ ਜਿਹੜਾ ਮੰਦਿਰ ਆ ਉਹ ਕਾਂਗਰਸ ਕਹਿੰਦੀ ਸੀ ਕਿ ਭਗਵਾਨ ਰਾਮਚੰਦਰ ਦਾ ਉਹ ਕਲਪਨਿਕ ਆ ਉਹ ਕੋਈ ਦੂਜਾ ਨਹੀਂਗਾ ਪਰ ਨਹੀਂ ਮੋਦੀ ਸਾਹਿਬ ਨੇ ਵੱਡੇ ਵਕੀਲਾਂ ਦੀ ਫੌਜ ਖੜੀ ਕਰਕੇ ਇਹ ਸਰ ਦੇਸ਼ ਦੀ ਸਰਵਉੱਚ ਅਦਾਲਤ ਦੇ ਵਿੱਚ ਸਾਬਤ ਕੀਤਾ ਕਿ ਰਪਰਵਾ ਰਾਮਚੰਦਰ ਹੈ ਉਹ ਭਗਵਾਨ ਜੀ ਵਾਲਮੀਕ ਨੇ ਜਿਹੜੀ ਇਹਨਾਂ ਦੀ ਕਥਾ ਲਿਖੀ ਹੈ ਉਹ ਬਿਲਕੁਲ ਸੱਚੀ ਹੈ ਔਰ ਉਸ ਦੇਸ਼ ਨੇ ਇਹਨੂੰ ਮੰਨਣਾ ਪਿਆ ਔਰ ਇਸ ਕਾਂਗਰਸੀਆਂ ਦੀ ਪਿੱਠ ਤੇ ਜਿਹੜੀ ਆ ਇਹਨਾਂ ਦੀ ਬੇਇੱਜ਼ਤੀ ਇਹਨਾਂ ਦੀ ਹੋਈ ਆ ਮੂੰਹ ਤੇ ਬੇਇੱਜ਼ਤੀ ਹੋਈ ਆ ਔਰ ਗੈਸਟ ਟੈਂਪੇ ਜੋ ਦੇਸ਼ ਵਿੱਚ ਲਹਿਰ ਚੱਲ ਰਹੀ ਆ ਉਹ ਮੋਦੀ ਸਾਹਿਬ ਦੀ ਲਹਿਰ ਚੱਲ ਰਹੀ ਆ ਅਸੀਂ ਸ਼੍ਰੀ ਆਨੰਦਪੁਰ ਸਾਹਿਬ ਹਲਕੇ ਤੋਂ ਸ਼੍ਰੀ ਡਾਕਟਰ ਸੁਭਾਸ਼ ਸ਼ਰਮਾ ਜੀ ਜਿਹੜੇ ਸਾਡੇ ਉਮੀਦਵਾਰ ਆ ਉਹਨਾਂ ਲਈ ਦਿਨ ਰਾਤ ਚੋਣ ਪ੍ਰਚਾਰ ਕਰ ਰਹੇ ਆ ਔਰ ਆਸ ਕਰਦੇ ਆ ਕੇ ਲੋਕਾਂ ਦੇ ਪਿਆਰ ਸਤਕਾਰ ਲੋਕਾਂ ਦੇ ਸਤਕਾਰ ਸਤਕਾ ਇਹ ਸੀਟ ਅਸੀਂ ਵੱਡੇ ਮਾਰਜਨ ਦੇ ਕੱਟਾਂਗੇ ਕੱਟਾਂਗੇ ਇਹਦੇ ਨਾਲ ਪੰਜਾਬ ਦੀਆਂ ਆ ਬਹੁਤ ਸਾਰੀਆਂ ਸੀਟਾਂ ਬਹੁਤ ਵੱਡੇ ਪੱਧਰ ਦੇ ਨਿਕਲਣ ਜਾ ਰਹੀਆਂ ਔਰ ਦੇਸ਼ ਵਿੱਚ ਮੋਦੀ ਸਰਕਾਰ ਬਣne ਜਾ ਰਹੀ ਹੈ ਜੀ ਹਾਰਤੀ ਜਨਤਾ ਪਾਰਟੀ ਜਿੰਦਾਬਾਦ ਜਨਤਾ ਪਾਰਟੀ ਜਿੰਦਾਬਾਦ ਵੇਂਦਰ ਮੋਦੀ ਜੀ ਜਿੰਦਾਬਾਦ ਵੇਂਦਰ ਮੋਦੀ ਜੀ ਜਿੰਦਾਬਾਦ ਰੌਣਕ ਸੁਭਾਸ਼ ਸ਼ਰਮਾ ਜਿੰਦਾਬਾਦ ਸੁਭਾਸ਼ ਸ਼ਰਮਾ ਜਿੰਦਾਬਾਦ